ਕੌਡੀ ਕੌਡੀ ਕੌਡੀ।
ਤੇ ਸਿੱਧੇ ਇਹ ਉਹਦੇ ਰੰਗ ਨੇ। ਆਹ ਜਸ਼ਨ ਆ ਗਿਆ।
ਉਹ ਕਹਿੰਦੇ ਅਗਲੀ ਕਬੱਡੀ ਪਹਿਲਵਾਨ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਇਹ ਵੀ ਐਨ ਇਕੱਤੀ ਤਰੀਕ ਨੂੰ ਆਹ ਨੌਜਵਾਨਾਂ ਕਿਤੇ ਗੱਲ ਹੋਈ ਤੇ ਕਹਿੰਦੇ ਵੇਲਿਆਂ ਨੇ ਇੱਕੋ ਗੱਲ ਆਖੀ ਵੀ ਨਵੇਂ ਸਾਲ ਵਿੱਚ ਰੀਝਾਂ ਦੇ ਨਾਲ ਕੱਢੂ ਕਈਆਂ ਦੇ ਮਨ ਵਿੱਚ ਜਿੰਨਾ ਪਾਲ ਭੁਲੇਖੇ ਰੱਖੇ, ਪਰ ਕਹਿੰਦੇ ਰੈਂਬੋ ਰੈਂਬੋ ਉਹ ਦੇਖ ਕਹਿੰਦੇ ਖੋਸੇ ਵਾਲਿਆ ਰੈਂਬੋ ਰੈਂਬੋ ਹੋਈ ਪਈ ਅੱਜ ਦੇ ਮੇਲੇ ਦੇ ਉੱਪਰ, ਐਨ ਕਹਿੰਦੇ ਰੈਂਬੋ ਰੈਂਬੋ ਹੋਈ ਪਈ। ਅਗਲੀ ਕਬੱਡੀ ਹੈ ਆ ਕਹਿੰਦੇ ਕਾਕੇ ਦਾ ਚੇਲਾ ਲੁੱਟਦਾ ਮੇਲਾ, ਕਾਕੇ ਦਾ ਚੇਲਾ ਲੁੱਟਦਾ ਮੇਲਾ। ਉਹ ਕਹਿੰਦੇ ਨਾਥ ਵਾਧਾ ਹੋਇਆ ਕਬੱਡੀ ਪਾਉਣ ਦੇ ਲਈ, ਲੈ ਵੀ ਧਾਕੜਾ ਫੜ ਤਿਆਰੇ। ਉਹ ਕਹਿੰਦੇ ਸੱਤੀ ਵਰਗੇ ਨਾਲ ਕਹਿੰਦੇ ਜੱਸੇ ਵਰਗੇ ਐਨ ਬੂਟੇ ਵਰਗੇ ਚਾਰ ਨੇ ਚਾਰੇ ਤਿਆਰ ਬਰ ਤਿਆਰ ਨੇ ਕਿ ਦੜਬਾ ਪਿੰਡ ਘਮਾਣਾ ਦਾ।
ਮੇਰਾ ਪੂਰਾ ਨਾਂ ਜਰਨੈਲ ਕੁੜੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਰੇਡ ਪੈਂਦੀ ਆ ਮੇਰੇ ਮਿੱਤਰੋ। ਆਓ ਮਨਦੀਪ ਸਿੰਘ ਧਾਕੜ ਕਹਿੰਦੇ ਗੋਬੜੀਆਂ ਵਾਲਾ ਆ ਰੇਡਰ, ਇਹ ਡਾਕਟਰਾਂ ਦੀ ਲਿਖਾਈ ਵਰਗਾ, ਹਰ ਇੱਕ ਦੇ ਸਮਝ 'ਚ ਨਹੀਂ ਆਉਂਦਾ। ਆ ਰੇਡਰ ਇਹ ਡਾਕਟਰਾਂ ਦੀ ਲਿਖਾਈ ਲਿਖਾਈ ਵਰਗਾ, ਹਰ ਇੱਕ ਦੇ ਸਮਝ 'ਚ ਨਹੀਂ ਆਉਂਦਾ। ਪਰ ਆ ਕਹਿੰਦੇ ਜਸ਼ਨ ਇਸ ਵੇਲੇ ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆ ਕਹਿੰਦੇ ਪੀਵੀ ਇਕੱਤੀ ਦੇ ਵਿੱਚ ਉੱਠ ਕੇ ਆਇਆ ਹੈ, ਪਰ ਜਸ਼ਨ ਦੇ ਥੋੜੀ ਚੋਟ ਹੈ, ਪਹਿਲੇ ਦੇਖਿਓ ਕਿਤੇ ਜ਼ਿਆਦਾ ਨਾ ਹੋਵੇ। ਵਾਹਿਗੁਰੂ ਕਿਰਪਾ ਰੱਖੇ ਵੀ ਤੱਤੀ ਵਾਹ ਨਾ ਲੱਗੇ ਕਿਸੇ ਨੂੰ। ਇੱਕ ਗੱਲ ਬੜੀ ਵਧੀਆ ਲੱਗਦੀ ਆ, ਆਹ ਏਰੀਏ ਦੇ ਲੋਕ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ, ਕਿਵੇਂ ਟਿਕੇ ਬੈਠੇ ਆ, ਕਿਰਪਾ ਹੈ ਪਰਮਾਤਮਾ ਦੀ। ਤੇ ਸਾਡੀਆਂ ਬੱਬੂ ਸਭ ਲਈ
ਦੁਆਵਾਂ ਨੇ ਗੇੜੇ ਕਿ ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ, ਲਵਾਤੇ ਉਹਨਾਂ ਦੇ ਕੈਨੇਡਾ ਦੇ ਟੂਰ ਤੋਂ।
ਤੇਰੇ ਸਭ ਕੇ ਜਮਾ ਕਬੱਡੀਏ ਕਰਤੀ ਕਈਆਂ ਘਰਾਂ ਦੀ ਗਰੀਬੀ ਦੂਰ ਤੋਂ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਧਰਮਪੁਰੇ ਵਾਲਾ ਜਲਵੇੜੇ ਵਾਲਾ ਇਹ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ, ਆਓ ਦੁਨੀਆ ਦੁਨੀਆ ਗਵਾਹ ਹੈ ਮੇਰੇ ਮਿੱਤਰੋ। ਉਹ ਪੰਮਾ ਕਹਿੰਦੇ ਇਸ ਵੇਲੇ ਉਹ ਟਰਾਈ ਕਰਦਾ, ਉਹ ਬੱਲੇ ਬੱਲੇ ਪਾਲੇ ਵੱਡੇ ਮੇਲੇ ਪਏ। ਇਹ ਕਹਿੰਦੇ ਮਹੌਲੀ ਵਾਲਾ ਉਹ ਤਾੜੀ ਪਾ ਬਣਦੀ ਆ ਬਾਈ ਓਏ।
ਬੱਲੇ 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 ਬੱਲੇ। ਹਾਂ ਕਹਿੰਦੇ ਮਾਨਿਆ ਸਨਮਾਨਿਆ ਜਾਣਾ ਇਹਦੇ ਕਹਿੰਦੇ ਕੱਪ ਦੇ ਉੱਪਰ ਮੇਰੇ ਮਿੱਤਰੋ, ਕਹਿੰਦੇ ਪੰਮਾ ਕਰਾਊ ਬੱਲੇ ਬੱਲੇ। ਇੱਕ ਵਾਰੀ ਤਾੜੀਆਂ ਮਾਰ ਦਿਓ ਮੋਹਾਲੀ।